ਕੈਨੇਡਾ ਵਿੱਚ ਹੁਣ ਤੱਕ ਸਭ ਤੋਂ ਵੱਡੀ ਚੋਰੀ, ਨੌ ਵਿਅਕਤੀਆਂ ਨੇ ਸੋਨੇ ਦੀ ਸਭ ਤੋਂ ਵੱਡੀ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ, ਪੰਜ ਹੋਏ ਗ੍ਰਿਫਤਾਰ। ਪੇਸ਼ ਹੈ HarSukh TV ਦੀ ਇੱਕ ਖਾਸ ਰਿਪੋਰਟ। ਕੈਨੇਡਾ ਵਿੱਚ ਹੋਈ ਹੁਣ ਤੱਕ ਦੀ ਸਭ ਤੋਂ ਵੱਡੇ ਸੋਨੇ ਦੀ ਚੋਰੀ ਵਿੱਚ ਨੌ ਲੋਕ ਸ਼ਾਮਿਲ ਨੇ, ਜਿਸ ਵਿੱਚੋਂ ਪੰਜ ਲੋਕ ਗ੍ਰਿਫਤਾਰ ਕੀਤੇ ਗਏ ਨੇ। 17 ਅਪ੍ਰੈਲ 2023 ਨੂੰ ਕੈਨੇਡਾ ਦੇ ਸਭ ਤੋਂ ਵੱਡੇ ਏਅਰਪੋਰਟ ਤੇ ਸੋਨੇ ਦੀ ਚੋਰੀ ਹੋਈ ਹੈ। ਏਅਰ ਕੈਨੇਡਾ ਦੇ ਸਟੋਰੇਜ ਡਿਪੂ ਤੋਂ 6600 ਸੋਨੇ ਦੀਆਂ ਛੜਾਂ ਚੋਰੀ ਹੋ ਗਈਆਂ ਨੇ, ਜਿਨ੍ਹਾਂ ਦੀ ਕੀਮਤ 20 ਮਿਲੀਅਨ ਕੈਨੇਡੀਅਨ ਡਾਲਰ ਤੋਂ ਵੱਧ ਹੈ। ਭਾਰਤੀ ਕਰੰਸੀ 'ਚ ਇਹਨਾਂ ਦੀ ਕੀਮਤ 1 ਅਰਬ 21 ਕਰੋੜ ਰੁਪਏ ਬਣੇਗੀ। ਪੁਲਿਸ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਿੱਚ ਬਰੈਂਪਟਨ ਦਾ ਰਹਿਣ ਵਾਲਾ ਧਰਮਪਾਲ ਸਿੱਧੂ ਵੀ ਸ਼ਾਮਲ ਹੈ, ਜੋ ਕਿ ਏਅਰ ਕੈਨੇਡਾ ਦਾ ਮੁਲਾਜ਼ਮ ਹੈ। ਗ੍ਰਿਫਤਾਰ ਕੀਤੇ ਗਿਆਂ ਵਿੱਚੋਂ ਹੋਰ ਇੰਡੋ ਕੈਨੇਡੀਅਨ ਵਿੱਚ ਅਮਿਤ ਜਟੋਲਾ ਟੋਰਾਂਟੋ ਵਿੱਚ ਉਵਿਕਤ ਤੌਰ ਤੇ ਹੈ। ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਹੋਰ ਤਿੰਨ ਵਿਅਕਤੀਆਂ ਵਿੱਚੋਂ ਬਰੈਂਪਟਨ ਦੇ ਨੇੜੇ ਜਾਰਜ ਟਾਊਨ ਦਾ ਆਮਦ ਚੌਧਰੀ, ਟੋਰਾਂਟੋ ਦਾ ਅਲੀ ਰਜ਼ਾ ਅਤੇ ਬਰੈਂਪਟਨ ਦਾ ਪ੍ਰਸਾਦ ਪ੍ਰਾਮਲਿੰਗਨ ਸ਼ਾਮਿਲ ਨੇ। ਇਨ੍ਹਾਂ ਤੋਂ ਇਲਾਵਾ ਪੁਲਿਸ ਨੇ ਬਰੈਂਪਟਨ ਦੇ ਸਿਮਰਨਪ੍ਰੀਤ ਪ੍ਰਿੰਸਰ, ਜੋ ਕਿ ਚੋਰੀ ਦੇ ਸਮੇਂ ਏਅਰ ਕੈਨੇਡਾ ਦੀ ਕਰਮਚਾਰੀ ਸੀ, ਬਰੈਂਪਟਨ ਦੇ ਚਰਚਿਤ ਗਰੋਵਰ ਅਤੇ ਮਿਸੀਸਾਗਾ ਦੇ ਅਰਸਲਾਨ ਚੌਧਰੀ ਖਿਲਾਫ ਵਾਰੰਟ ਜਾਰੀ ਕੀਤੇ ਗਏ ਨੇ।